ਗੁਰੂ ਵਾਕ ਹੈ, ਮਾਇਆ ਭੁਯੰਗਮ ਸਰਪ ਹੈ, ਜਗ ਕੇਰਿਆ ਬਿਖ ਮਾਏ, ਬਿਖ ਕਾ ਮਾਰਣ ਹਰਿ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ। ਮਾਇਆ ਨੂੰ ਭੁਯੰਗਮ ਦੱਸਿਆ ਗਿਆ, ਸਰਪ, ਸੱਪ। ਜਗ ਘੇਰਿਆ ਬਿਖ ਮਾਏ, ਐ ਮੇਰੀ ਮਾਤਾ, ਸਾਰੀ ਜਗਤ ਨੂੰ ਘੇਰਿਆ ਪਿਆ ਤੇ ਉਹਦਾ ਜ਼ਹਿਰ ਸਾਰੇ ਪਾਸੇ ਫੈਲਿਆ ਹੋਇਆ ਹੈ। ਬਿਖ ਕਾ ਮਾਰਨ ਹਰੀ ਨਾਮ ਹੈ, ਤੇ ਇਹਦਾ ਤੋੜ ਕੀ ਹੈ? ਪ੍ਰਭੂ ਦਾ ਨਾਮ। ਜਦੋਂ ਆਪਾਂ ਸਵੇਰੇ ਸਵੇਰੇ ਜਪੀਏ ਨਾ ਪ੍ਰਭੂ ਦਾ ਨਾਮ, ਏਕਮਕਾਰ ਪ੍ਰਭੂ ਨਾਲ ਜੁੜੀਏ, ਤਾਂ ਪਤਾ ਲੱਗਦਾ ਹੈ ਕਿ ਬਾਕੀ ਸਭ ਕੁਝ ਮਾਇਆ, ਤੇ ਮਾਇਆ ਦਾ ਫਿਰ ਪ੍ਰਭਾਵ ਖਤਮ ਹੋ ਜਾਂਦਾ। ਤੇ ਗੁਰੂ ਗਰੁੜ ਸ਼ਬਦ ਮੁਖ ਪਾਏ, ਤੇ ਆਪਣੇ ਗੁਰੂ ਨੇ ਆਪਾਂ ਨੂੰ ਇੱਕ ਗਰੁੜ ਸ਼ਬਦ, ਗਰੁੜ ਇੱਕ ਪੰਛੀ ਦਾ ਨਾਮ ਦੱਸਦੇ ਨੇ, ਜਿੱਥੇ ਸੱਪ ਦਾ ਕੋਈ ਅਸਰ, ਜ਼ਹਿਰ ਦਾ ਅਸਰ ਨਹੀਂ ਹੁੰਦਾ, ਬਲਕਿ ਉਹ ਸੱਪ ਦੇ ਜ਼ਹਿਰ ਨੂੰ ਖਤਮ ਕਰ ਦਿੰਦਾ, ਇਸ ਤਰ੍ਹਾਂ ਦਾ ਪੰਛੀ ਦੱਸਦੇ ਆ। ਤੇ ਉਹਦਾ ਫੋਟੋ ਵੀ ਮੈਂ ਉੱਪਰ ਦਿਖਾ ਰਿਹਾ। ਗੁਰ ਗਰੁੜ ਸ਼ਬਦ ਮੁਖ ਪਾਏ, ਤੇ ਜਦੋਂ ਸ਼ਬਦ ਆਪਾਂ ਮੂੰਹ ਦੇ ਵਿੱਚ ਦੀ ਜਪਦੇ ਹਾਂ ਨਾ, ਉਹਦਾ ਇਹੋ ਜਿਹਾ ਪ੍ਰਭਾਵ ਹੁੰਦਾ, ਫਿਰ ਮਾਇਆ ਦਾ ਜਿਹੜਾ ਜ਼ਹਿਰ ਹੈ ਨਾ, ਉਹ ਆਪਣੇ ਤੇ ਨਹੀਂ ਚੜ੍ਹਦਾ। ਤੇ ਬਹੁਤ ਹੀ ਸੁੰਦਰ ਸ਼ਬਦ ਹੈ। ਆਪਾਂ ਦੇਖੋ, ਆਪਾਂ ਦੇਖਦੇ ਹਾਂ ਨਾ, ਜਦੋਂ ਆਪਾਂ ਖੇਤਾਂ ਵੱਲ ਜਾਂਦੇ ਹਾਂ, ਹਰੇ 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 ਖੇਤ ਦਿਖਦੇ ਆ ਆਪਾਂ ਨੂੰ, ਹਰੇ ਹਰੇ ਖੇਤ ਤਾਂ ਦਿਖ ਜਾਂਦੇ ਆ ਆਪਾਂ ਨੂੰ, ਉਹਨਾਂ ਦੇ ਪਿੱਛੇ ਜੋ ਜ਼ਹਿਰ ਹੈ ਵੀ ਕਿੰਨੇ ਲੋਕੀ ਗੰਡਾਸਿਆਂ ਨਾਲ ਉਹ ਉਹਦਾ ਬਟਵਾਰਾ ਕਰਦੇ ਮਰ ਗਏ, ਕਿੰਨਿਆਂ ਨੇ ਆਪਦੇ ਨਾਮ ਕਰਾਈ ਨਾਮ ਕਰਾ ਕੇ ਮਰ ਗਏ, ਫਿਰ ਦੂਜਿਆਂ ਦੇ ਨਾਮ, ਕਿੰਨਿਆਂ ਦੇ ਨਾਮ ਬਦਲੀ ਹੁੰਦੇ ਗਏ। ਤੇ ਉਹ ਵੀ ਜਾਇਦਾਦਾਂ, ਜ਼ਮੀਨ, ਇਹ ਸਭ ਕੁਛ ਜਿੰਨਾ ਜ਼ਿਆਦਾ ਹੁੰਦਾ ਤੇ ਉਹਦਾ ਜਿਹੜਾ ਹੈਗਾ ਸਰਪ ਦਾ ਜਿਹੜਾ ਜ਼ਹਿਰ ਵੀ ਪੂਰੇ ਸੰਸਾਰ ਵਿੱਚ ਫੈਲਿਆ ਹੋਇਆ। ਤੇ ਜੇ ਆਪਾਂ ਪ੍ਰਭੂ ਦੇ ਨਾਮ ਨਾਲ ਜੁੜਦੇ ਹਾਂ ਕਿ ਇੱਕ ਓੰਕਾਰ ਹਮੇਸ਼ਾ ਸੀ, ਹਮੇਸ਼ਾ ਹੈ, ਹਮੇਸ਼ਾ ਰਹੇਗਾ, ਤੇ ਜਿਹੜਾ ਗਰੁੜ ਸ਼ਬਦ ਹੈ ਨਾ, ਉਹਨੂੰ ਜੇ ਆਪਾਂ ਜਪੀਏ, ਪ੍ਰਭੂ ਦੇ ਨਾਮ ਨੂੰ, ਗੁਰੂ ਦੇ ਸ਼ਬਦ ਨੂੰ, ਫਿਰ ਇਸ ਸੰਸਾਰ ਦੇ ਵਿੱਚ ਸਾਰੀ ਮਾਇਆ ਦਾ ਸਪਸ਼ਟ ਰੂਪ ਦਿਖਦਾ, ਉਹਦਾ ਪ੍ਰਭਾਵ ਬਿਲਕੁਲ ਨਹੀਂ ਪੈਂਦਾ। ਫਿਰ ਇੱਕ ਓੰਕਾਰ ਪ੍ਰਭੂ ਨਾਲ ਆਤਮਾ ਜੁੜਦੀ ਹੈ। ਕਿਤਨਾ ਖੂਬਸੂਰਤ ਸ਼ਬਦ ਹੈ। ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਏ, ਬਿਖ ਕਾ ਮਾਰਨ ਹਰਿ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।